2 ਦਿਨ ਪਹਿਲਾਂ ਤਲਵਾਰ ਦੀ ਨੋਕ ਤੇ 70,000 ਰੁਪਏ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਬਠਿੰਡਾ ਪੁਲਿਸ ਵੱਲੋਂ ਕਾਬੂ ਕੀਤੇ ਗਏ ਨੇ। ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਸਿਟੀ ਨਰਿੰਦਰ ਸਿੰਘ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, 2 ਦਿਨ ਪਹਿਲਾਂ ਤਲਵਾਰ ਦੀ ਨੋਕ ਤੇ 70,000 ਰੁਪਏ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਬਠਿੰਡਾ ਪੁਲਿਸ ਵੱਲੋਂ ਕਾਬੂ ਕੀਤੇ ਗਏ ਨੇ, ਕੀ ਕਹਿਣਾ ਚਾਹੋਗੇ?
ਮਿਤੀ 12 ਜੁਲਾਈ ਦੁਪਹਿਰ ਦੇ ਕਰੀਬ 12 ਵਜੇ ਦੇ ਕਰੀਬ ਇੱਕ ਸਾਨੂੰ ਕੰਟਰੋਲ ਰੂਮ ਤੇ ਇਤਲਾਹ ਮਿਲੀ ਸੀਗੀ ਕਿ ਇੱਕ ਰਸ਼ਿਦ ਗਰਗ ਨਾਮ ਦਾ Money Exchange ਦਾ ਕੰਮ ਕਰਨ ਵਾਲਾ ਮੁੰਡਾ ਹੈਗਾ, ਜਿਹਦੀ ਦੁਕਾਨ ਕਿਲ੍ਹਾ ਸਾਈਡ ਦੇ ਉੱਪਰ ਹੈਗੀ ਹੈ। ਉਸ ਦੇ ਦੁਕਾਨ ਦੇ ਉੱਪਰ ਦੋ ਬੰਦੇ ਆ ਕੇ, ਜਿਨ੍ਹਾਂ ਕੋਲ ਇੱਕ ਵੈਪਨ ਸੀਗਾ, ਤਲਵਾਰ ਸੀਗੀ, ਤੇ ਉਹਦੀ ਨੋਕ ਦੇ ਉੱਤੇ ਉਹਨਾਂ ਨੇ ਉਸ ਦੇ ਕੋਲੋਂ 70,000 ਦੇ ਕਰੀਬ ਜਿਹੜੀ ਹੈਗੀ ਸੀ ਲੁੱਟ ਕਰ ਲਈ ਸੀਗੀ। ਇਸ ਸੰਬੰਧ ਦੇ ਵਿੱਚ ਅਸੀਂ ਥਾਣਾ ਕੋਤਵਾਲੀ ਦੇ ਵਿੱਚ FIR number 85 ਦਰਜ ਰਜਿਸਟਰ ਕਰਕੇ ਮੁਕੱਦਮਾ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਸੀਗੀ, ਜਿਸ ਦੇ ਵਿੱਚ ਥਾਣਾ ਕੋਤਵਾਲੀ ਦੀ ਟੀਮ, SHO ਕੋਤਵਾਲੀ ਇੰਸਪੈਕਟਰ ਦਲਜੀਤ ਸਿੰਘ, DSP city 1, ਉਹਨਾਂ ਦੀ ਟੀਮ ਵੱਲੋਂ ਕੰਮ ਕਰਦਿਆਂ ਹੋਇਆਂ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਸੀਗੀ, ਉਹਨਾਂ ਨੂੰ ਕੁਝ ਹੀ ਸਮੇਂ ਦੇ ਵਿੱਚ ਟਰੇਸ ਕਰ ਲਿਆ। ਆਇਡੈਂਟੀਫਿਕੇਸ਼ਨ ਹੋ ਗਈ ਕਿ ਦੀਪਕ, ਦੀਪਾਂਸ਼ੂ ਅਤੇ ਨੀਰਜ, ਇਹ ਦੋ ਭਰਾ ਸੀਗੇ, ਜਿਨ੍ਹਾਂ ਨੇ ਇਹ ਇੱਕ ਸਕੂਟੀ ਦੇ ਉੱਪਰ ਆਏ ਸੀਗੇ। ਇਹਨਾਂ ਕੋਲ ਇੱਕ ਤਲਵਾਰ ਵੀ ਸੀਗੀ, ਜਿਨ੍ਹਾਂ ਨੇ ਆ ਕੇ ਜਿਹੜੀ ਹੈਗੀ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਸੋ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਇਹਨਾਂ ਨੂੰ ਫੜਨ ਵਾਸਤੇ ਸਾਡੀ ਟੀਮਾਂ ਜਿਹੜੀ ਐਕਟੀਵੇਟ ਕਰ ਦਿੱਤੀਆਂ ਸੀਗੀਆਂ ਤੇ ਵਿਦਇਨ 2 ਡੇਜ਼ ਜਿਹੜੀ ਹੈਗੀ ਅਸੀਂ ਦੋਸ਼ੀਆਂ ਨੂੰ ਜਿਹੜਾ ਹੈਗਾ ਟਰੇਸ ਕਰ ਲਿਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜੀ ਹੈਗੀ ਇਹਨਾਂ ਨੂੰ ਯੂਜ਼ ਕੀਤੀ ਸੀ ਸਕੂਟੀ ਤੇ ਜਿਹੜੀ ਇਹਨਾਂ ਨੇ ਤਲਵਾਰ ਯੂਜ਼ ਕੀਤੀ ਸੀਗੀ, ਉਹਨੂੰ ਬਰਾਮਦ ਕਰ ਲਿਆ। ਫਰਦਰ ਜਿਹੜੀ ਇਨਵੈਸਟੀਗੇਸ਼ਨ ਹੈਗੀ ਹੈ ਉਹ ਕਰ ਰਹੇ ਹਾਂ ਅਸੀਂ। ਪੁਲਿਸ ਰਿਮਾਂਡ ਜਿਹੜਾ ਹਾਸਲ ਕਰਕੇ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਜੇ ਗੱਲ ਕਰੀਏ ਰਹਿਣ ਵਾਲੇ ਕਿੱਥੋਂ ਦੇ ਸੀਗੇ?
ਇਹ ਬੱਲਾ ਰਾਮ ਨਗਰ ਰਹਿਣ ਵਾਲੇ, ਬਠਿੰਡਾ ਦੇ ਰਹਿਣ ਵਾਲੇ ਨੇ ਤੇ ਜਿਹੜੇ ਹੈਗੇ ਆ ਇਹ ਦੋਨੋਂ ਆਪਸ ਦੇ ਵਿੱਚ ਭਰਾ ਨੇ। ਇਹਦੇ ਵਿੱਚ ਜਿਹੜਾ ਇੱਕ ਮੁੰਡਾ ਨੀਰਜ ਹੈਗਾ, ਉਸ ਦੇ ਉੱਪਰ ਪਹਿਲਾਂ ਵੀ ਇੱਕ ਚੋਰੀ ਦਾ ਮੁਕੱਦਮਾ ਮੋਟਰਸਾਈਕਲ ਦੇ ਉੱਪਰ ਦਰਜ ਹੈਗਾ ਥਾਣਾ ਥਰਮਲ ਦੇ ਵਿੱਚ, ਤੇ ਜਿਹੜਾ ਪਿਛਲਾ ਇਹਦਾ ਰਿਕਾਰਡ ਹੈ, ਕ੍ਰਿਮੀਨਲ ਰਿਕਾਰਡ ਹੈ ਦੂਸਰੇ ਮੁੰਡੇ ਦਾ। ਦੀਪਾਂਸ਼ੂ ਦੇ ਉੱਪਰ ਜਿਹੜਾ ਹੈਗਾ ਫਸਟ ਟਾਈਮ ਮੁਕੱਦਮਾ ਦਰਜ ਹੈ।
ਸਰ, ਇਹ ਕੋਈ ਗੈਂਗ ਨਾਲ ਰਿਲੇਟਡ ਤਾਂ ਨਹੀਂ ਹੈ?
ਨਹੀਂ, ਗੈਂਗ ਨਾਲ ਨਹੀਂ, ਬਸ ਈਜ਼ੀ ਮਨੀ ਸੀਗੀ। ਇਹਨਾਂ ਨੂੰ ਲੱਗਿਆ ਵੀ ਜਸਟ ਛੋਟੇ ਜਿਹੇ ਸੀ ਇੱਕ ਡਰਾ ਕੇ ਜਿਹੜਾ ਹੈਗਾ, ਤਲਵਾਰ ਦੀ ਨੋਕ ਤੇ ਸੀ ਧਮਕਾ ਕੇ ਜਿਹੜਾ ਹੈਗਾ ਬੰਦੇ ਨੂੰ ਸੱਟ ਮਾਰ ਕੇ ਜਿਹੜਾ ਹੈਗਾ ਪੈਸੇ ਕਮਾ ਲਾਂਗੇ। ਤੇ ਈਜ਼ੀ ਮਨੀ ਜਿਹੜਾ ਹੈਗਾ ਯੰਗਸਟਰ ਦੇ ਵਿੱਚ ਜਿਹੜਾ ਹੈਗਾ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਕਾਫੀ ਲੋਕ ਜਿਹੜੇ ਹੈਗੇ ਨੇ ਇਸ ਚੀਜ਼ ਦੇ ਪਹਿਲਾਂ ਵੀ ਇੱਕ ਦੋ ਵਾਰਦਾਤਾਂ ਹੋਈਆਂ ਨੇ। ਸੋ ਈਜ਼ੀ ਮਨੀ ਦੇ ਤੌਰ ਤੇ ਜਿਹੜਾ ਹੈਗਾ ਇਹਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਇਹ ਬੇਸਿਕ ਕੰਮ ਕੀ ਕਰਦੇ ਆ?
ਇਹ ਮਤਲਬ ਬੱਲਾ ਰਾਮ ਨਗਰ ਦੇ ਰਹਿਣ ਵਾਲੇ ਨੇ। ਕੰਮ ਤਾਂ ਜਿਹੜਾ ਹੈਗਾ ਲੇਬਰ ਵਗੈਰਾ ਦੇ ਕੰਮ ਕਰਦੇ ਆ। ਕੋਈ ਮੇਨ ਜਿਹੜਾ ਹੈਗਾ ਇਹਨਾਂ ਦਾ ਜੇ ਕਿਸੇ ਬਿਜ਼ਨਸ ਜਾਂ ਉੱਦਾਂ ਦਾ ਕਿਸੇ ਜੌਬ ਦੇ ਵਿੱਚ ਨਹੀਂ ਹੈਗੇ।
ਸਰ, ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਜਿਹੜੇ ਵਿਅਕਤੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਡੈਫੀਨਿਟਲੀ ਜਿਹੜਾ ਕ੍ਰਾਈਮ ਹੈਗਾ ਉਹ ਬਿਲਕੁਲ ਲੁਕਦਾ ਨਹੀਂ। ਜਿਹੜਾ ਵੀ ਬੰਦਾ ਕੋਈ ਵੀ ਕ੍ਰਾਈਮ ਦੇ ਵਿੱਚ ਇਨਵੋਲਵ ਹੁੰਦਾ ਕਰਦਾ ਹੈ, ਤਾਂ ਜਿਹੜਾ ਕਾਨੂੰਨ ਹੈ ਆਪਣੇ ਹਿਸਾਬ ਨਾਲ ਜਿਹੜੀ ਉਹਦੀ ਬਣਦੀ ਸਜ਼ਾ ਉਹਨੂੰ ਦਿੱਤੀ ਜਾਂਦੀ ਹੈ। ਸੋ ਡੈਫੀਨਿਟਲੀ ਸਾਡੇ ਵੱਲੋਂ ਇੱਕ ਅਸੀਂ ਸਾਰੇ ਯੂਥ ਨੂੰ ਅਪੀਲ ਵੀ ਕਰਦੇ ਹਾਂ ਕਿ ਆਪਣਾ ਜਿਹੜਾ ਹੈਗਾ ਟਾਈਮ ਹੈਗਾ ਉਹਨੂੰ ਪੋਜ਼ਿਟਿਵ ਤਰੀਕੇ ਨਾਲ ਅੱਛੇ ਅੱਛੇ ਕੰਮਾਂ ਦੇ ਵਿੱਚ ਸਪੈਂਡ ਕਰੋ, ਤਾਂ ਕਿ ਜਿਹੜਾ ਹੈਗਾ ਕਿ ਜਦੋਂ ਕੋਈ ਬੰਦਾ ਇਦਾਂ ਦੀ ਵਾਰਦਾਤ ਨੂੰ ਅੰਜਾਮ ਦਿੰਦਾ, ਫੜਿਆ ਜਾਂਦਾ, ਤਾਂ ਉਹਦਾ ਜਿਹੜਾ ਸਾਰਾ ਫਿਊਚਰ ਹੈ ਖਰਾਬ ਹੋ ਜਾਂਦਾ ਹੈ। ਸੋ ਸਾਰਿਆਂ ਨੂੰ ਇੱਕ ਮੈਸੇਜ ਵੀ ਹੈ, ਅਪੀਲ ਵੀ ਹੈ ਵੀ ਜਿਹੜਾ ਬੰਦਾ ਇਸ ਕੰਮ ਦੇ ਵਿੱਚ ਇਨਵੋਲਵ ਹੋਊਗਾ, ਕ੍ਰਾਈਮ ਦੇ ਵਿੱਚ ਇਨਵੋਲਵ ਹੋਊਗਾ, ਉਹਨੂੰ ਸਖਤ ਸਜ਼ਾ ਦਿੱਤੀ ਜਾਊਗੀ। ਸੈਕੰਡਲੀ, ਆਪਦਾ ਜਿਹੜਾ ਟਾਈਮ ਹੈ ਉਹਨੂੰ ਪੋਜ਼ਿਟਿਵ ਤਰੀਕੇ ਨਾਲ ਯੂਜ਼ ਕਰੋ, ਅੱਗੇ ਜ਼ਿੰਦਗੀ ਦੇ ਵਿੱਚ ਕੁਝ ਬਣੋ, ਤਾਂ ਕਿ ਜਿਹੜਾ ਹੈਗਾ ਆਪਦਾ ਭਵਿੱਖ ਜਿਹੜਾ ਸੁਧਾਰਿਆ ਜਾ ਸਕੇ।
ਬਿਲਕੁਲ ਜੀ ਬਿਲਕੁਲ, ਇਹ ਸੀ ਐਸਪੀ ਸਿਟੀ ਨਰਿੰਦਰ ਸਿੰਘ, ਜਿਨ੍ਹਾਂ ਨੇ ਕਿਹਾ ਕਿ ਕ੍ਰਾਈਮ ਕਰਨ ਵਾਲਿਆਂ ਨੂੰ ਸਖਤ ਵਾਰਨਿੰਗ ਦਿੱਤੀ ਕਿ ਕ੍ਰਾਈਮ ਕਰਨ ਵਾਲੇ ਜਿਹੜੇ ਵਿਅਕਤੀ ਹੈ ਉਹਨਾਂ ਤੇ ਬਠਿੰਡਾ ਪੁਲਿਸ ਵੱਲੋਂ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera TV, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।